The Daily India News.
ਲੋ ਜੀ, ਠੀਕ ਹੈ, ਬਾਕੀ ਜੋ ਉਹਨਾਂ ਦਾ ਕਹਿਣਾ ਆ ਕਿ ਦੋ ਗੀਰੇ ਵੀ ਨਾਲ ਨੇ ਔਰ ਤੂੜੀ ਨੂੰ ਅੱਗ ਲੱਗੀ ਹੋਈ ਆ। ਸੱਚੀ ਵਿੱਚ, ਸੱਚ ਦੇ ਵਿੱਚ ਵਾਕਈ ਹੀ ਤੂੜੀ ਨੂੰ ਅੱਗ ਲੱਗੀ ਆ ਔਰ ਤੂੜੀ ਐਡ ਸਾਈਡ ਕੀਤੀ ਹੋਈ ਆ। ਔਰ ਆਹ ਗੀਰਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਕਿ ਜੋ ਉਹਨਾਂ ਕਿਹਾ ਵੀ ਸਾਡੇ ਗੀਰੇ ਨੂੰ ਅੱਗ ਲਾਈ ਆ, ਉਹ ਵੀ ਗੱਲ ਸੱਚੀ ਆ। ਤੁਸੀਂ ਔਨ ਕੈਮਰਾ ਗੀਰੇ ਦੀ ਹਾਲਤ ਦੇਖ ਸਕਦੇ ਹੋ, ਇਹ ਕਾਲਾ ਹੋਇਆ ਆ, ਕੁਝ ਪਿੱਛੇ ਤੂੜੀ ਨੂੰ ਅੱਗ ਲੱਗੀ ਆ। ਇਸ ਸੰਬੰਧੀ ਇਹਨਾਂ ਕੋਲ ਜਾਣਕਾਰੀ ਲੈਣੀ ਹੈ ਪਿੰਡ ਆਪਣਾ ਪਰਿਵਾਰ ਕੋਲੋਂ। ਬਜ਼ੁਰਗੋ, ਕੀ ਨਾਂ ਕੀ ਜੀ ਆਪਣਾ?
ਮੇਰਾ ਨਾਂ ਜੀ ਮੱਖਣ ਸਿੰਘ ਜੀ।
ਮੱਖਣ ਸਿੰਘ। ਅੱਛਾ ਮੱਖਣ ਸਿੰਘ ਜੀ, ਤੁਸੀਂ ਅੱਜ ਪੱਤਰਕਾਰ ਸਾਨੂੰ ਘਰ ਸੱਦਿਆ।
ਹਾਂਜੀ।
ਤੇ ਸਾਨੂੰ ਦੱਸੋ ਕਿ ਥੋੜੀ ਜਿਹੀ ਜਾਣਕਾਰੀ ਆ, ਕੀ ਹੋਇਆ ਪਿਆ?
ਇਹ ਜੀ ਪਹਿਲੋਂ ਭਾਜੀ 9 ਵਜੇ ਆਏ ਨੇ।
ਕੌਣ
ਚਾਰ ਬੰਦੇ ਕਰੀਬਨ।
ਨਹੀਂ ਨਹੀਂ ਭਾਜੀ, ਕੌਣ ਆਏ?
ਬੰਦੇ ਆਏ ਨੇ ਛੋਕੇ ਮੁੰਡੇ।
ਹਾਂਜੀ।
ਸ਼ੌਕੀ ਦਾ ਮੁੰਡੇ ਆਏ ਨੇ ਚਾਰ।
ਅੱਛਾ ਜੀ।
ਇਹ ਆਏ ਨੇ, ਨਾਮ ਦੱਸੀਏ ਨਾ, ਦੱਸੀਏ ਨਾਂ ਤੁਹਾਨੂੰ ਨਾਂ?
ਅੱਛਾ ਜੀ।
ਨਾਂ ਦੇ ਇੱਕ ਤੇ ਜਣਕਾ।
ਅੱਛਾ ਜੀ।
ਇੱਕ ਦਾ ਨਾਂ ਬੱਗਾ ਤੇ ਕੀ।
ਨਹੀਂ ਚਲੋ, ਨਾਂ ਵੀ ਮੈਂ ਤੁਹਾਡੇ ਕੋਲ ਸੁਣੂੰਗਾ, ਪਰ ਮੈਨੂੰ ਇੱਕ ਗੱਲ ਆ ਕਿ ਤੁਸੀਂ ਚਿਹਰੇ ਵੇਖੇ ਉਹਨਾਂ ਦੇ?
ਹਾਂ ਜੀ, ਵੇਖੇ, ਸਾਡੇ ਪਹਿਲੋਂ ਘਰ ਆਏ ਨੇ।
ਨਹੀਂ, ਜਿੰਨੇ ਜਣੇ ਤੁਹਾਡੇ ਘਰ ਆਏ 9 ਵਜੇ, ਤੁਸੀਂ ਚਿਹਰੇ ਵੇਖੇ ਉਹਨਾਂ ਦੇ?
ਹਾਂ, ਵੇਖ ਲਏ ਸੀ।
ਕਿੰਨੇ ਜਣੇ ਸੀ ਉਹ?
ਅਸੀਂ ਇਹ ਚਾਰ ਬੰਦੇ ਸੀ।
ਪਹਾੜ ਪੁੱਛਣਾ, ਤੂੰ ਦੱਸੀ ਜਾ।
ਅੱਛਾ ਭਾਜੀ, ਮੈਂ ਇਹ ਬੇਨਤੀ ਕਰਦਾ ਤੁਹਾਨੂੰ, ਇਹ ਤੁਸੀਂ ਕਹਿਣ ਡਏ ਨੇ 4 ਤੋਂ 6 ਬੰਦੇ ਆ।
ਹਾਂਜੀ।
ਜਿਹੜੇ 9 ਵਜੇ ਆਏ ਸੀਗੇ?
ਹਾਂ, 9 ਵਜੇ ਆਏ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਤੁਸੀਂ ਨਾਮ ਬੋਲਣ ਡੇ ਜੇ ਉਹਨਾਂ ਦਾ?
ਹਾਂ।
ਤੁਸੀਂ ਉਹਨਾਂ ਦਾ ਚਿਹਰਾ ਦੇਖਿਆ ਸੀ?
ਹਾਂ, ਵੇਖਿਆ ਜੀ।
ਬਿਲਕੁਲ ਦੇਖਿਆ?
ਹਾਂ, ਵੇਖਿਆ ਜੀ।
ਸੱਚੀ ਗੱਲ ਜੇ?
ਸੱਚੀ ਗੱਲ ਆ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਆਏ ਨੇ 12 ਵਜੇ।
ਅੱਛਾ ਜੀ, 12
12 ਵਜੇ ਆਏ, ਅਸੀਂ ਸੌਂ ਗਏ ਹਾਂ।
ਅੱਛਾ ਜੀ।
ਜਦੋਂ ਅੱਗ ਲੱਗੀ ਵੇਖੀ, ਸਾਡੀ ਨੂੰਹ ਨੇ ਵੇਖ ਲਈ ਅੱਗ।
ਤਕਰੀਬਨ ਕਿੰਨੇ ਕੁ ਵਜੇ ਵੇਖੀ ਤੁਸੀਂ?
ਇਹ ਤਕਰੀਬਨ 12 ਵਜੇ।
12 ਵਜੇ।
12 ਵਜੇ।
ਤੁਹਾਡੀ ਨੂੰਹ ਨੇ ਵੇਖੀ?
ਹਾਂ ਜੀ।
ਫਿਰ?
ਉਸ ਤੋਂ ਬਾਅਦ ਸਾਨੂੰ ਉਹਨਾਂ ਦੱਸਤਾ ਵੀ ਪਾਪਾ ਅੱਗ ਲੱਗ ਗਈ।
ਜੀ।
ਅਸੀਂ ਭੱਜੇ ਆ ਲਾ ਕੇ, ਦੁਨੀਆ ਬਹੁਤ ਇਕੱਠੀ ਹੋ ਗਈ ਬਾਅਦ 'ਚ। ਉਸ ਤੋਂ ਬਾਅਦ ਆ। ਅੱਛਾ। ਅੱਛਾ, ਇਕੱਠੀ ਹੋ ਗਈ, ਫਿਰ ਅਸੀਂ ਪੈਪ ਇਕੱਠੇ ਕੀਤੇ।
ਤੁਹਾਡੇ ਪਿੰਡ ਦੇ ਜਣੇ ਇਕੱਠੇ ਹੋਏ ਸੀ ਕਿ ਬਾਹਰੋਂ ਵੀ ਹੈ ਕੋਈ?
ਬਾਹਰੋਂ ਆਏ ਕੋਈ ਆਪਣੇ ਹੀ, ਅਸੀਂ ਦੋ ਘਰ ਦਾ ਅੱਗ ਬੁਝਾ ਸਕਦੇ ਨਹੀਂ ਹਾਂ।
ਜੀ।
ਇਹ ਤੇ ਬਹੁਤ ਹੀ ਜ਼ਿਆਦਾ ਇਕੱਠੇ ਹੋਏ, ਅੱਗ ਬੁਝਾਈ, ਕੋਈ ਸਭ ਕੁਝ ਸੜ ਗਿਆ ਸਾਡਾ।
ਹਾਂਜੀ।
ਸਾਡਾ ਇਹਨਾਂ ਉਹ ਕੋਈ ਪਰਵਾਹ ਨਹੀਂ ਕਰਦੇ, ਕੋਈ ਚੀਕਾਂ ਮਾਰ ਕੇ ਭੱਜ ਗਏ।
ਤੇ ਜਦੋਂ ਫਿਰ ਤੁਸੀਂ ਤਕਰੀਬਨ 12 ਵਜੇ ਦੀ ਗੱਲ ਕਹਿਣ ਡੇ ਹੋ, ਉਦੋਂ ਇਹ ਕਿੰਨੇ ਜਣੇ ਆਏ? ਕੁਛ ਪਤਾ ਹੈਗਾ, ਕੁਛ ਅੰਦਾਜ਼ਾ?
ਇਹ ਬੰਦਾ ਨਹੀਂ ਪਤਾ, ਹਾਂ, ਅਣਪਛਾਤੇ ਬੰਦੇ ਸੀ, ਹਨੇਰੇ 'ਚ ਭੱਜ ਗਏ ਨੇ।
ਅੱਛਾ।
ਇਹ ਭੱਜ ਗਏ, ਮੁੜ ਕੇ ਅਸੀਂ ਭੱਜੇ।
ਨਹੀਂ, ਕੋਈ ਦੋ ਚਾਰ ਤਾਂ ਤੁਸੀਂ ਦੇਖੇ ਹੋਣਗੇ ਕਿ ਨਹੀਂ ਦੇਖੇ? ਗੱਲ ਸਾਫ਼ ਸੁਥਰੀ ਕਰਿਓ।
ਦੋ ਚਾਰ ਬੰਦੇ ਵੇਖੇ ਨੇ ਉਹ। ਅੱਛਾ। ਪਤਾ ਨਹੀਂ ਹਨੇਰੇ ਵਿੱਚ ਆ ਨਿਵਾਂ ਵਿੱਚ ਭੱਜ ਗਏ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਸਾਨੂੰ ਆਪਣੀ ਪੈ ਗਈ, ਅੱਗ ਬੁਝਾਉਣ ਲੱਗ ਪਏ ਅਸੀਂ।
ਠੀਕ ਹੈ, ਠੀਕ ਹੈ। ਅੱਛਾ ਜਨਾਬ ਮੱਖਣ ਸਿੰਘ ਜੀ, ਇੱਕ ਗੱਲ ਦੱਸਿਓ ਕਿ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਕਹਿਣੀ ਹੋਵੇ ਔਰ ਮੇਰੇ ਕੋਲ ਨਾ ਪੁੱਛੀ ਗਈ ਹੋਵੇ, ਕੁਛ ਕਹਿਣਾ ਚਾਹੁੰਦੇ ਹੋ ਹੋਰ ਵੱਖਰਾ?
ਹਾਂਜੀ, ਕਹਿੰਦੇ ਆ ਜੀ, ਮਗਰੋਂ ਆਵਾਜ਼ਾਂ ਆਉਂਦੀਆਂ ਸੀ ਵੀ ਪਿਛਾਂਹ ਵਾਪਸ ਆ ਜਾਓ।
ਅੱਛਾ।
ਤੇ ਇਹ ਮੁੜ ਕੇ ਅੱਗ ਲਾ ਕੇ ਭੱਜ ਗਏ।
ਆਵਾਜ਼ਾਂ ਕਿੱਥੋਂ ਆਉਂਦੀਆਂ ਸੀ?
ਪਿੱਛੋਂ ਆਉਂਦੀ ਆਵਾਜ਼ ਵੀ ਆ ਜਾਓ, ਮੋੜਿਓ।
ਮਤਲਬ ਪਿੱਛੇ ਬੰਦੇ ਹੋਰ ਬਹਾਏ ਸੀ?
ਹਾਂ, ਬੰਦੇ ਹੋਰ ਬਹਾਏ ਨਾ ਮਗਰ।
ਵੇਖ ਲਿਓ, ਕਿਤੇ ਹਵਾ 'ਚ ਨਾ ਕਹਿ ਦਿਓ।
ਨਾ, ਨਾ, ਨਾ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ।
ਤੁਸੀਂ ਆਵਾਜ਼ਾਂ ਸੁਣੀਆਂ ਸੀ?
ਹਾਂ, ਸੁਣੀਆਂ ਸੀ।
ਅੱਛਾ।
ਹਾਂ।
ਠੀਕ।
ਤੇ ਜਦ ਮੁੜ ਕੇ ਫਿਰ ਇਹਨਾਂ ਦਾ ਪਿਓ ਇਹਦਾ ਸ਼ੋਕੀ।
ਜੀ।
ਉਹ ਆਂਹਦਾ ਵੀ ਫੜ ਲਓ, ਵੀ ਅੱਗ ਲਾ ਕੇ ਆਪ ਭੱਜ ਗਏ ਸਾਰੇ।
ਠੀਕ ਆ।
ਹੁਣ ਇਸ ਟਾਈਮ ਕੋਈ ਜੀ ਨਹੀਂ, ਸਾਰੇ ਭੱਜ ਗਏ ਨੇ।
ਅੱਛਾ।
ਬੇਸ਼ੱਕ ਕੋਈ ਏਦਾਂ ਫਿਰ।
ਠੀਕ ਹੈ। ਅਸੀਂ ਰੌਲਾ ਯਾਨੀ ਕਿ ਵੋਟਾਂ ਮੈਨੂੰ ਨਹੀਂ ਪਾਈਆਂ, ਉੱਧਰ ਪਾ ਤੀਆਂ। ਤੇ ਕੀ ਰੌਲਾ ਕੀ ਹੈ ਤੁਹਾਡਾ ਇਹਦੇ ਨਾਲ? ਕਿਉਂਕਿ ਸਾਲ ਤੁਸੀਂ ਕਹਿੰਦੇ ਵੈਰ ਹੋ ਗਿਆ।
ਇਹਦਾ ਰੌਲਾ ਏਦਾਂ ਹੀ ਵੀ ਬਾਹਰ ਕੰਮ ਧੰਦੇ 'ਚ ਚੱਲ ਜਾਈਏ ਤੇ ਉੱਥੇ ਥੋੜ੍ਹੀ ਥੋੜ੍ਹੀ ਗੱਲੋਂ ਕਰਦਾ ਰਿਹਾ ਵੀ ਲੜਾਈ ਝਗੜਾ ਕਰਦਾ ਰਿਹਾ।
ਕੌਣ ਆ?
ਉਹ ਇਹ ਸੋਨਾ ਸਿੰਘ।
ਅੱਛਾ।
ਤੇ ਉੱਥੋਂ ਹੀ ਆਣ ਕੇ ਪਿਛਲੇ ਸਾਲ ਅੱਗ ਲਾ ਤੀ ਸੀ ਤੇ ਐਤਕਾਂ ਲਾਗੇ ਗੁਆਂਢੀਆਂ ਨਾਲ ਮੇਰੀ ਮਾੜੀ ਨਾਰਾਜ਼ਗੀ ਹੋ ਗਈ ਰਾਤ।
ਅੱਛਾ।
ਤੇ ਉਹ ਦਿਨਾਂ ਆਏ ਮੈਨੂੰ, ਮੈਂ ਮਾਫੀ ਮੂਫੀ ਮੰਗੀ ਉਹਨਾਂ ਚੋਂ, ਅੱਜ ਤੋਂ 15-20 ਗਲਤੀ ਰਾਤ ਹੋਈ ਸੀ ਪੀਤੀ ਖਾਧੀ ਵਿੱਚ, ਉਹਨਾਂ ਕੋਲ ਮਾਫੀ ਮੰਗੀ ਮੈਂ ਪੰਚਾਇਤ ਕੋਲ।
ਕੋਈ ਗਲਤੀ ਹੋਈ ਸੀ ਤੁਹਾਡੇ ਕੋਲ? ਅੱਛਾ ਜੀ।
ਤੇ ਉਹ ਚੋਂ ਬਾਅਦ ਚ ਇਹ ਆ ਜਿੱਥੇ ਮਿਲਦਾ ਰਿਹਾ ਮੈਨੂੰ ਆਂਹਦਾ ਰਿਹਾ ਤੂੰ ਗਾਲਾਂ ਕੱਢੀਆਂ।
ਸੋਨਾ ਸਿੰਘ?
ਹਾਂ, ਸੋਨਾ ਸਿੰਘ ਬਾਅਦ ਚ ਆਂਹਦਾ ਰਿਹਾ ਵੀ ਤੂੰ ਗਾਲਾਂ ਕੱਢੀਆਂ। ਮੈਂ ਇੱਕ ਦਿਨ ਇਹਨਾਂ ਦੇ ਘਰੇ ਗਿਆ ਸ਼ਾਮੀਂ ਪਈ, ਮੈਂ ਆਖਿਆ ਸੋਨੇ ਨੂੰ ਸਮਝਾਓ, ਸਾਡਾ ਕਾਹਦਾ ਝਗੜਾ ਵਾ, ਤੇ ਉਹਨੂੰ ਆਖ ਨਾ ਰਾਹ ਜਾਂਦਿਆਂ ਏਦਾਂ ਗੱਲ ਕਰਿਆ ਕਰ। ਇਹ ਜਦੋਂ ਮੈਂ ਹਾਂ, ਰਾਹ ਰੋਕ ਕੇ ਗੱਲ ਕਰਦਾ ਸੀ।
ਕਿਤੇ ਰਾਹ ਰੋਕਿਆ ਸੀ? ਕਿੰਨੀ ਵਾਰੀ?
ਇੱਕ ਦੋ ਵਾਰੀ ਮੈਨੂੰ ਏਦਾਂ ਹੀ ਕਿਹਾ ਵਾ। ਤੇ ਮੈਂ ਇਹਨਾਂ ਦੇ ਘਰੇ ਗਿਆ, ਮੈਂ ਆਖਿਆ ਵੀ ਇਹਦੇ ਮੰਮੀ ਡੈਡੀ ਨੂੰ ਉਲਾਂਭਾ ਦੇਣਾ ਵੀ ਆਪਣੇ ਮੁੰਡੇ ਨੂੰ ਥੋੜ੍ਹਾ ਜਿਹਾ ਸਮਝਾਓ ਵੀ ਰਾਹ ਖੜ੍ਹੇ ਏਦਾਂ ਘੇਰ ਕੇ ਤੇ ਗੱਲ ਕਰਦਾ ਵਾ।
ਅੱਛਾ।
ਉੱਥੇ ਮੈਂ ਗਿਆ ਵਾਂ ਤੇ ਉੱਥੇ ਉਹਦਾ ਬੁੱਢਾ, ਉਹਨਾਂ ਦਾ ਪਿਓ ਵੀ ਮੇਰੇ ਗਲ ਪੈਣ ਤੱਕ ਗਿਆ ਵਾ।
ਅੱਛਾ।
ਰਾਤ ਫਿਰ ਮੈਨੂੰ ਘਰੇ ਲੈ ਆਂਦਾ ਮੰਮੀ ਡੈਡੀ ਨੇ, ਨਾਲ ਮੇਰੀ ਘਰ ਦੀ ਨੇ, ਵਾਈਫ ਨੇ।
ਨਹੀਂ, ਜਦੋਂ ਤੁਸੀਂ ਉੱਥੇ ਗਏ, ਉੱਥੇ ਕੀ ਗੱਲ ਹੋਈ?
ਉੱਥੇ ਕੋਈ ਗੱਲ ਨਹੀਂ, ਗੱਲ ਮੈਂ ਇਹੋ ਹੀ ਆਖਿਆ ਸੀ ਵੀ ਸੋਨੇ ਨੂੰ ਸਮਝਾਓ, ਅੱਗੋਂ ਆਂਹਦਾ ਵੀ ਤੂੰ ਸਾਡੇ ਘਰ ਆਣ ਕੇ ਲੜਾਈ ਕਰਦਾ। ਮੈਂ ਆਖਿਆ ਮੈਂ ਲੜਾਈ ਨਹੀਂ ਕਰਦਾ, ਮੈਂ ਘਰੇ ਆ ਗਿਆ।
ਫਿਰ?
ਉਹ ਫਿਰ ਮੁੰਡਿਆਂ ਨੂੰ ਇਹਨੇ ਫੋਨ ਲਾ ਤਾ ਇਹਦੇ ਪਿਓ ਨੇ ਵੀ ਰਾਤ ਆਣ ਕੇ ਤੇ ਤਿੰਨ ਚਾਰ ਦਾਤਰ ਲੈ ਕੇ ਤੇ ਘਰੇ ਆ ਗਏ।
ਤੇ ਕਿੰਨਾ ਚਿਰ ਹੋ ਗਿਆ ਰੌਲਾ ਚੱਲਦੇ ਤੁਹਾਡਾ?
ਇਹ ਰੌਲਾ ਹੋ ਗਿਆ 15-16 ਦਿਨ ਹੋ ਗਏ।
ਅੱਛਾ।
ਤੇ ਉਹ ਚੋਂ ਬਾਅਦ ਚ ਮੈਂ ਅੰਦਰ ਮੈਨੂੰ ਲੁਕੋ ਲਿਆ ਤੇ ਇਹਨਾਂ ਬਾਹਰੋਂ ਜਨਾਨੀਆਂ ਨੇ ਹੱਥ ਹੁੱਥ ਜੋੜੇ ਵੀ ਜਨਾਨੀਆਂ ਨੂੰ ਵੱਢਣ ਆਏ ਤੇ ਉਸ ਟਾਈਮ ਤੇ ਮੁੜ ਗਏ।
ਕੀ ਸੀ ਉਹਨਾਂ ਦੇ ਹੱਥ ਵਿੱਚ, ਕੋਈ ਹਥਿਆਰ ਸੀਗਾ?
ਹਥਿਆਰ ਦਾਤਰ, ਕਰਚ ਹੁੰਦੀ ਹੈ।
ਸੋਚ ਕੇ ਬੋਲੀਂ ਮੇਰਾ ਵੀਰ।
ਹਾਂ, ਦਾਤਰ।
ਜੋ ਬੋਲੇਂਗਾ ਨਾ, ਸੋਚ ਕੇ ਬੋਲੀਂ।
ਦਾਤਰ ਤੇ ਹਥਿਆਰ ਹੀ ਹੁੰਦਾ ਵਾ, ਜਦੋਂ ਵੇਖੋ ਇਹਨਾਂ ਕੋਲ। ਅੱਛਾ। ਜਾਂ ਦੂਜਾ।
ਫਿਰ ਇਸ ਸੰਬੰਧੀ ਤੁਸੀਂ ਪੰਚਾਇਤ ਕੋਲ ਨਹੀਂ ਗਏ? ਅੰਕਲ, ਤੁਸੀਂ ਪੰਚਾਇਤ ਕੋਲ ਨਹੀਂ ਗਏ ਮੱਖਣ ਸਿੰਘ ਜੀ?
ਨਹੀਂ ਜੀ।
ਕਿ ਸਾਡੇ ਮੁੰਡੇ ਨਾਲ ਏਦਾਂ ਹੁੰਦੀ ਆ?
ਨਾ ਜੀ।
ਤੁਸੀਂ ਰਾਜੀਨਾਮਾ ਕਰਾਇਆ?
ਪੰਚਾਇਤ ਵਾਲੇ ਦੋ ਬਣੀ, ਇੱਕ ਪਾਰਟੀ ਬੰਦੇ, ਕੋਈ ਸਾਡੀ ਗੱਲ ਨਹੀਂ ਸੁਣਦਾ।
ਅੱਛਾ, ਅੱਛਾ।
ਹਾਂ, ਸਾਡੀ ਕੋਈ ਗੱਲ ਨਹੀਂ ਸੁਣਦਾ।
ਤੇ ਹੁਣ ਜਿਹੜਾ ਹੁਣ ਤੁਹਾਡਾ ਰੌਲਾ ਹੋਇਆ, ਇਹਦੀ ਕੋਈ ਅਰਜ਼ੀ ਦਿੱਤੀ ਹੈ ਥਾਣੇ ਕਿ ਦੇਣੀ ਆ?
ਦੇਣੀ ਹੈ ਜੀ।
ਠੀਕ ਆ।
ਦੇਣੀ।
ਠੀਕ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜਾਂ ਕੀ ਮੰਗ ਕਰਦੇ ਹੋ ਜਾਂ
ਮੈਂ ਕਹਿੰਦਾ ਜੀ, ਆਹ ਤੂੜੀ ਵੇਖ ਲਓ।
ਵੇਖ ਲਿਆ ਜੀ, ਅੱਗ ਲੱਗੀ ਹੋਈ ਹੈ।
ਹਾਂਜੀ। ਅੱਗੇ ਗੀਰੇ ਵੇਖ ਲਓ।
ਅੱਛਾ।
ਅੱਗੇ ਬਾਲਣ ਵੇਖ ਲਓ।
ਕਿੱਥੇ ਆ ਜੀ?
ਆਹ ਦੇਖ ਲਓ, ਆਹ ਬਾਲਣ ਵੇਖ ਲਓ, ਆਹ ਬਾਲਣ ਵੇਖ ਲਓ।
ਅੱਛਾ ਜੀ।
ਉਹ ਤੋਂ ਅੰਦਰ ਡੰਗਰ ਬੱਧੇ ਨੇ।
ਇਹਦੇ ਅੰਦਰ?
ਆਹ ਡੰਗਰ ਬੱਧੇ, ਚਲੋ।
ਅੱਛਾ ਜੀ।
ਆਹ ਅੰਦਰ ਡੰਗਰ ਬੱਧੇ ਵੇਖ ਲਓ, ਆਹ ਵੇਖ ਲਓ, ਆਹ ਡੰਗਰ ਬੱਧੇ, ਉਹ ਉਧਰ।
ਠੀਕ ਹੈ, ਠੀਕ ਹੈ। ਮਤਲਬ ਤੁਹਾਡਾ ਕੀ ਕਹਿਣ ਤੋਂ ਭਾਵ ਆ ਵੀ ਅੱਗ ਵੱਧ ਸਕਦੀ? ਕੀ ਕਹਿਣਾ ਚਾਹੁੰਦੇ ਹੋ?
ਵੱਧ ਜਾਣੀ, ਨਾ ਪੈਂਦੀ, ਦੁਨੀਆ ਪੈਂਦੀ ਤਾਂ ਅੱਗ ਵੱਧ ਜਾਣੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਪਰੋਂ ਵੀ ਮੂਸਲ ਨੂੰ ਅੱਗ ਲਾ ਗਿਆ ਸੀ।
ਅੱਛਾ ਜੀ।
ਐਤਕਾਂ ਦੋ ਭੂਰੇ ਤੇ ਦੋ ਮੂਸਲ।
ਅੱਛਾ।
ਅੱਗ ਲਾ ਗਏ ਨੇ ਰਾਤ ਦੇ 12 ਵਜੇ।
ਅੱਛਾ।
ਇੰਨੀ ਗੱਲ ਹੈ।
ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੋ ਹੀ ਸਾਡਾ ਕੁਛ ਬਣਨਾ ਚਾਹੀਦਾ।
ਅੱਛਾ, ਤੇ ਜੋ ਵੀ ਗੱਲਾਂ ਦੱਸੀਆਂ ਤੁਸੀਂ ਸਾਰੀਆਂ ਸਹੀ ਸਹੀ ਦੱਸੀਆਂ?
ਹਾਂ, ਠੀਕ ਹੈ।
ਚਲੋ ਠੀਕ ਹੈ ਜੀ। ਤੇ ਜੇ ਮੰਨ ਲਓ ਪੁਲਿਸ ਕਾਰਵਾਈ ਨਹੀਂ ਕਰਦੀ, ਅੱਛਾ, ਜਾਂ ਢਿੱਲ ਮੱਠ ਕਰਦੀ ਆ, ਉਹਦੇ ਬਾਰੇ ਕੀ ਸੋਚਿਆ?
ਹਾਂਜੀ, ਪੁਲਿਸ ਨੇ, ਮੈਨੂੰ ਇੰਨਾ ਪਤਾ, ਪੁਲਿਸ ਨੇ ਸਾਡਾ ਕੁਛ ਨਹੀਂ ਸਵਾਰਨਾ।
ਅੱਛਾ।
ਇਹ ਪਾਰਟੀਆਂ ਦੇ ਜ਼ੋਰ ਚੱਲਣ ਡਏ ਨੇ।
ਅੱਛਾ ਜੀ, ਤੁਸੀਂ ਫਿਰ ਕੀ ਕਰੋ?
The Daily India News.